Truth. And this is a truth. This is a truth actually. And uh, being a chief guest of this breakfast launching scheme, and uh, on behalf of Mister Arvind Kejriwal and Aam Aadmi Party, I thank you very much. Thank you all and welcome you. Thank you very much. ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ, ਮੇਰੀ ਵੀ।
ਦੇਖੋ, ਇਹ ਜਿੰਨਾ ਸ਼ਰਮਿੰਦਾ ਇਹ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੀਤਾ ਹੈ, ਸ਼ਾਇਦ ਹੀ ਇਤਿਹਾਸ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਊਗਾ। ਸਹੁੰ ਚੱਕ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਵੱਧ ਸਮਝ ਕੇ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ। ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ, ਪਿਛਲੇ ਚਾਰ ਸਾਲ ਕੇਜਰੀਵਾਲ ਨੂੰ ਸਾਡੀ ਪੁਲਿਸ, ਸਾਡਾ ਜਹਾਜ਼, ਸਾਡੇ ਪੈਸੇ ਲੈ ਕੇ ਪੂਰੇ ਦੇਸ਼ 'ਚ ਘੁਮਾਉਂਦਾ ਰਿਹਾ, ਪੂਰੇ ਦੇਸ਼ 'ਚ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ। ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਦ ਅੱਧਾ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ ਹੈ, ਜਾ ਕੇ ਅਬੋਹਰ, ਫਾਜ਼ਿਲਕਾ, ਸੁਲਤਾਨਪੁਰ, ਇਹਨਾਂ ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕਿ ਇਹ ਸੜਕਾਂ 'ਚ ਵਿਚਾਰੇ ਰਾਤਾਂ ਕੱਟ ਰਹੇ ਨੇ, ਪਰਿਵਾਰ ਸਾਰੇ, ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਇਹਨਾਂ ਪਿੰਡਾਂ 'ਚ ਵੀ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਦਵਾ ਚਾਹੀਦੀ ਹੈ, ਕੋਈ ਖਾਣ ਨੂੰ ਚਾਹੀਦਾ ਹੈ, ਕੋਈ ਡੀਜ਼ਲ ਚਾਹੀਦਾ ਹੈ, ਕੋਈ ਬੰਦ ਮਜ਼ਬੂਤ ਕਰਨ, ਇਹਦੇ ਵਾਸਤੇ ਤਾਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ। ਬਈ ਦੱਸੋ, ਉੱਥੇ ਕਿਹੜੇ ਪੰਜਾਬੀ ਹੈਗੇ? ਉੱਥੇ ਤੁਹਾਨੂੰ ਕੀ ਕੰਮ ਪੈ ਗਿਆ? ਇੱਥੇ ਲੋਕੀ ਮਰ ਰਹੇ ਨੇ, ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ, ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਤਾਮਿਲਨਾਡੂ ਕੇ। ਤੁਸੀਂ ਤਾਂ ਕਹਿੰਦੇ ਹੋ ਤੁਸੀਂ ਇੰਡੀਆ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ, ਤੇ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਹੈਗੇ ਤਾਂ ਫਿਰ ਤਾਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪਰਿਵਾਰ ਸਮੇਤ? ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਰੱਬ ਰੱਬ ਰਾਖਾ ਉਹਨਾਂ ਦਾ ਹਾਲ ਹੈਗਾ। ਕੇਜਰੀਵਾਲ ਨੂੰ ਇੱਥੇ ਪੰਜਾਬ ਪੰਜਾਬ ਨੂੰ ਲੁੱਟਣ ਵਾਸਤੇ ਪੂਰਾ ਉਹਦੇ ਹਵਾਲੇ ਠੇਕੇ ਚੜਾਤਾ ਤੇ ਆਪ ਮੌਜ ਮਸਤੀਆਂ ਕਰਦੇ ਹੋਏ ਦੇਸ਼ 'ਚ ਫਿਰ ਰਹੇ ਨੇ। ਕਦੇ ਸੁਣਿਆ ਹੈ ਕਿ ਮੁੱਖ ਮੰਤਰੀ ਦੇ ਆਪ ਦੇ ਸੂਬੇ 'ਚ ਇੰਨਾ ਵੱਡਾ ਨੁਕਸਾਨ ਪਾਣੀ ਦੇ ਨਾਲ ਹੋ ਰਿਹਾ ਹੈ ਤੇ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ?
ਖਤਮ ਹੋ ਗਿਆ ਕੰਮ। ਉਹ ਪਰਵਾਹ ਪਰ।
ਇਹ ਪਿੰਡ ਦੇ ਨਾਲ ਦੀ ਵਗਦਾ ਨਾਲਾ ਕਿਰਨ, ਜਿਹੜਾ ਸਾਨੂੰ ਆਏ ਸਾਲ ਪਹਿਲਾਂ ਵੀ ਉਸ ਤਰ੍ਹਾਂ ਹੀ ਬਰਸਾਤਾਂ ਦੇ ਵਿੱਚ ਮਾਰਦਾ, ਪਰ ਆ ਹੁਣ ਤੇ ਪਾਣੀ ਜਿਹੜਾ ਹੈਗਾ ਇਹ ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਜਿਹੜਾ ਵੱਧ ਰਿਹਾ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਸਾਰਾ ਆ ਸਾਰੇ ਝੋਨਿਆਂ ਦੇ ਵਿੱਚ ਆ ਜੀ, ਆ ਸਾਰਾ ਝੋਨਾ ਹੀ ਆ ਜਿੰਨਾ ਵੀ ਆ ਸਾਰਾ ਡੁੱਬ ਗਿਆ। ਤੇ ਆ ਕਮਾਦ ਜਿਹੜਾ ਹੈਗਾ ਇਹ ਘੱਟੋ ਘੱਟ ਦਸ ਦਸ ਫੁੱਟ ਉੱਚਾ, ਇਹਦੇ ਸਿਰਫ ਉਤੋਂ ਆਗ ਹੀ ਲੱਭ ਰਹੇ ਆ, ਪੱਤੇ ਰਹਿ ਗਿਆ। ਬਾਕੀ ਸਾਰੇ ਪਿੰਡ ਦੇ ਵਿੱਚ ਪਿਛਲੇ ਪਾਸੇ ਆ ਉੱਚਾ ਪਾਸਾ ਥੋੜਾ ਜਿਹਾ ਆਹੋ ਹੀ ਬਚਿਆ, ਬਾਕੀ ਸਾਰਾ ਪਿਛਲਾ ਪਾਸਾ ਜਿਹੜਾ ਸਾਡੇ ਪਿੰਡ ਦਾ ਮਹੱਲਾ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਇਸ ਵੇਲੇ ਚੱਲ ਰਿਹਾ। ਨਾ ਤੇ ਕੋਈ ਰਹਿ ਗਿਆ ਜੇ ਫਸਲ ਦਾ ਬੂਟਾ ਤੇ ਨਾ ਰਹਿ ਗਿਆ ਜੇ ਕੋਈ ਚਾਰਾ ਡੰਗਰਾਂ ਵਾਸਤੇ। ਪਸ਼ੂਆਂ ਦਾ ਬੜਾ ਮਾੜਾ ਹਾਲ ਤੇ ਬਾਕੀ ਸਾਰੇ ਜੀਆਂ ਦਾ ਵੀ ਬੜਾ ਮਾੜਾ ਹਾਲ ਜੇ ਇਸ ਵੇਲੇ।
ਕਿ ਦੋ ਘੰਟਿਆਂ ਦੇ ਵਿੱਚ ਵਿੱਚ ਲਗਭਗ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਮਾੜਾ ਜਿਹਾ ਦ੍ਰਿਸ਼ ਦੱਸੇ ਪਾਣੀ ਦਾ, ਕਿ ਪੰਦਰਾਂ ਫੁੱਟ ਪਾਣੀ ਜਿਹੜਾ ਇਸ ਟਾਈਮ ਭਰ ਚੁੱਕਾ। ਅੱਗੇ ਬੰਨੇ ਨਹਿਰ ਸੀਗੀ ਤੇ ਨਹਿਰ ਨੂੰ ਪਾਣੀ ਜਿਹੜਾ ਉਹ ਟੱਪਣਾ ਜਿਹੜਾ ਸ਼ੁਰੂ ਹੋ ਗਿਆ, ਤੇ ਸ਼ੁਰੂ ਹੋ ਕੇ ਪਾਣੀ ਜਿਹੜਾ ਵਾ ਉਹ ਚਾਣਚੱਕ ਮੁਕੰਦਪੁਰ ਦਾਖਲਾ ਨੂੰ ਹੁੰਦਾ ਹੋਇਆ ਸੰਗੋਵਾਲ ਨੂੰ, ਪਾਰਸੋਕਾ ਪਿੰਡ ਨੂੰ, ਚੋਰ ਸਿੱਧਵਾਂ ਨੂੰ ਮਾਰ ਕਰੇਗਾ।
ਸਾਡੀ ਹੋਸ਼ ਤੋਂ ਪਹਿਲਾਂ ਦੱਸਦੇ ਆ ਵੀ ਜਦੋਂ ਪਾਣੀ ਆਇਆ ਅਠਾਸੀ ਚ, ਇਹ ਸੜਕ ਦੇ ਉੱਤੇ ਜਿਹੜਾ ਪਾਣੀ ਘੱਟ ਸੀਗਾ, ਪਰ ਇਸ ਵਕਤ ਜਿਹੜਾ ਪਾਣੀ ਰੋਡ ਬੰਦ ਹੋਇਆ ਪਿਆ, ਪਿੰਡ ਦੀ ਆਵਾਜਾਈ ਠੱਪ ਹੋਈ ਪਈ ਏ। ਤੇ ਪ੍ਰਸ਼ਾਸਨ ਨੂੰ ਬੇਨਤੀ, ਅਜੇ ਤੱਕ ਕੋਈ ਵੀ ਕਿਸੇ ਵੀ ਅਧਿਕਾਰੀ ਨੇ ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕੀ ਹਾਲ ਆ, ਕੋਈ ਜੀ ਬਾਹਰ ਆਏ ਆ, ਨਹੀਂ ਆਏ, ਇਹਨਾਂ ਨੂੰ ਕੋਈ ਜ਼ਰੂਰਤ ਆ। ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਬੰਦਾ ਨਹੀਂ ਪਹੁੰਚਿਆ।
ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਇਹ ਜਿਹਾ ਮੁੱਖ ਮੰਤਰੀ ਨਲਾਇਕ ਮਿਲਿਆ ਹੈ। ਪਿਛਲੇ ਦੋ ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਉਹ ਤਾਮਿਲਨਾਡੂ ਗਿਆ ਹੈ, ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ ਕਿ ਪੁ- ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਹੈ, ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਹੜ੍ਹ ਆਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ।